ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਗੱਜਣ ਸਿਉਂ ਪਿੰਡ ਦਾ ਕਾਮਾ ਬੰਦਾ, ਦਿਹਾੜੀ ਕਰਕੇ ਖਾਣ ਵਾਲਾ, ਘਰ ਵਿੱਚ ਬਿਮਾਰ ਬਾਪੂ ਅਤੇ ਜਵਾਨ ਧੀ ਤੇ ਪਤਨੀ। ਗੱਜਣ ਪਿੰਡ ਦੇ ਸਰਪੰਚ ਦਾ ਖਾਸਾ ਕਾਮਾ ਸੀ ਅਤੇ ਰਾਜਨੀਤੀ ਦਾ ਊੜਾ ਵੀ ਨਹੀਂ ਸੀ ਜਾਣਦਾ। ਸਰਪੰਚ ਦਾ ਬੋਲ ਜ਼ਬਾਨੋਂ ਨਿਕਲਦਿਆਂ ਹੀ ਪੂਰਾ ਕਰਦਾ ਸੀ। ਉਹਦੇ ਭਾ ਦਾ ਸਰਪੰਚ ਦੀ ਮੰਤਰੀ ਨਾਲ ਖਾਸੀ ਉੱਠਣੀ ਬਹਿਣੀ ਸੀ, ਸਰਕਾਰੀ ਦਰਬਾਰੇ ਬਹੁਤ ਚੱਲਦੀ ਸੀ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹਦੇ ਵਰਗੇ ਭੋਲਿਆਂ ਨੂੰ ਵਰਤਣਾ ਲੀਡਰਾਂ ਦੀ ਰਾਜਨੀਤੀ ਦਾ ਇੱਕ ਹਿੱਸਾ ਹੁੰਦਾ। ਵੋਟਾਂ ਦੌਰਾਨ ਕੰਮ ਛੱਡ ਗੱਜਣ ਸਿਉਂ ਦਿਨ ਰਾਤ ਪਾਰਟੀ ਦੇ ਕੰਮਾਂ 'ਚ ਤੁਰਿਆ ਫਿਰਦਾ ਰਹਿੰਦਾ। ਬਾਪੂ ਬਹੁਤ ਸਮਝਾਉਂਦਾ ਕਿ ਲੀਡਰ ਕਿਸੇ ਦੇ ਮਿੱਤ ਨਹੀਂ ਹੁੰਦੇ, ਤੂੰ ਜੇ ਕੰਮ ਕਰੇਂਗਾ ਤਾਂ ਖਾਏਂਗਾ। ਪਰ ਗੱਜਣ 'ਤੇ ਕੋਈ ਅਸਰ ਨਾ ਹੁੰਦਾ, ਉਹ ਨਾ ਸਮਝਦਾ। ਰੈਲੀਆਂ 'ਚ ਤਰਲੇ ਮਿੰਨਤਾਂ ਕਰਕੇ ਲੋਕਾਂ ਨੂੰ ਇਕੱਠੇ ਕਰਕੇ ਲੈ ਜਾਂਦਾ ਤੇ ਮੰਤਰੀ ਸਾਹਿਬ ਮੂਹਰੇ ਸਰਪੰਚ ਦੇ ਨੰਬਰ ਬਣਦੇ। ਕਈ ਸਾਲ ਐਵੇਂ ਹੀ ਚੱਲਦਾ ਰਿਹਾ। ਗੱਜਣ ਦੀ ਧੀ ਦਾ ਵਿਆਹ ਤੈਅ ਹੋਇਆ ਤਾਂ ਉਹ ਸੱਦਾ ਦੇਣ ਵਿਆਹ ਦਾ ਕਾਰਡ ਲੈ ਕੇ ਸਰਪੰਚ ਦੇ ਘਰ ਗਿਆ ਤੇ ਝਿਜਕ ਕੇ ਜੇ ਕਿਹਾ ਕਿ ਮੰਤਰੀ ਸਾਹਿਬ ਨੂੰ ਵੀ ਕਾਰਡ ਦੇ ਦਿਓ ਸਰਪੰਚ ਸਾਹਿਬ। ਹਾਂ, ਮੈਂ ਲਾ ਦੂੰ ਸੁਨੇਹਾ, ਸਰਪੰਚ ਨੇ ਸਿਰ ਹਿਲਾ ਕੇ ਹਾਮੀ ਭਰੀ। ਗੱਜਣ ਦੇ ਮਨ 'ਚ ਸੀ ਕਿ ਸਾਰੇ ਪਿੰਡ 'ਚ ਠੁੱਕ ਬਣ ਜੂ ਜਦੋਂ ਮੰਤਰੀ ਸਾਹਿਬ ਮੇਰੇ ਘਰ ਆਉਣਗੇ, ਪਿੰਡ ਵਾਲਿਆਂ ਦੇ ਕਾਲਜੇ ਫੂਕੇ ਜਾਣਗੇ। ਧੀ ਦੇ ਵਿਆਹ ਦਾ ਦਿਨ ਆਇਆ, ਬਰਾਤ ਬੂਹੇ 'ਤੇ ਢੁੱਕੀ, ਸਭ ਕੁਝ ਠੀਕ ਚੱਲ ਰਿਹਾ ਸੀ ਕਿ ਅਚਾਨਕ ਮਾਹੌਲ ਉਦੋਂ ਗ਼ਮਗੀਨ ਹੋ ਗਿਆ ਜਦੋਂ ਮੁੰਡੇ ਵਾਲਿਆਂ ਵੱਲੋਂ ਹੋਰ ਲੈਣ ਦੇਣ ਕਰਨ ਤੇ ਦਾਜ ਦੀ ਮੰਗ ਕੀਤੀ। ਅਚਾਨਕ ਗੱਜਣ ਦੇ ਟੱਬਰ 'ਤੇ ਜਿਵੇਂ ਬਿਜਲੀ ਡਿੱਗ ਪਈ। ਗੱਜਣ ਸਿਉਂ ਤਰਲੇ ਮਿੰਨਤਾਂ ਕਰਨ ਲੱਗਾ, ਪਰ ਉਹ ਨਾ ਮੰਨੇ। ਕੁੜੀ ਦੀ ਡੋਲੀ ਤਾਂ ਹੀ ਉੱਠੂ ਜੇ ਪਹਿਲਾਂ ਸਾਡੀ ਮੰਗ ਪੂਰੀ ਹੋਊ। ਇਹ ਬੋਲ ਜਦ ਗੱਜਣ ਦੇ ਬਿਮਾਰ ਬਾਪੂ ਦੇ ਕੰਨੀਂ ਪਏ ਤਾਂ ਉਸਨੇ ਮੜਾਸਾ ਮਾਰੀ, ਅਸਮਾਨੀ ਰੰਗ ਦੀ ਪੱਗ ਮੁੰਡੇ ਦੇ ਪਿਓ ਦੇ ਪੈਰਾਂ 'ਚ ਲਾਹ ਧਰੀ। ਫਿਰ ਵੀ ਮਿੰਨਤਾਂ ਕਰਨ 'ਤੇ ਵੀ ਜਦ ਨਾ ਮੰਨੇ ਤਾਂ ਗੱਜਣ ਸਿਉਂ ਸਬਰ ਟੁੱਟਦਾ ਦਿਸਿਆ ਅਤੇ ਉਹ ਗੱਜਿਆ, ਤੁਸੀਂ ਖੜ੍ਹ ਜੋ ਕੇਰਾਂ, ਹੁਣ ਨਾ ਜਾਇਓ। ਜੇ ਬੰਦੇ ਦੇ ਪੁੱਤ ਓਂ ਮੈਂ ਹੁਣੇ ਆਇਆ, ਤੁਸੀਂ ਮੇਰੀ ਪਹੁੰਚ ਨੂੰ ਨਹੀਂ ਜਾਣਦੇ, ਮੈਂ ਤੋਰਦਾਂ ਗੱਡੇ ਭਰ ਕੇ ਸੋਨੇ ਦੇ। ਗੱਜਣ ਸਿਉਂ ਮੋਢੇ ਤੋਂ ਪਰਨਾ ਝਾੜਦਿਆਂ ਮੰਤਰੀ ਦੀ ਸ਼ਹਿ 'ਚ ਸਰਪੰਚ ਦੇ ਘਰ ਵੱਲ ਹੋ ਗਿਆ। ਸਰਪੰਚ ਦੇ ਘਰ ਜਾ ਕੇ ਸਾਰੀ ਵਿਥਿਆ ਸੁਣਾਈ। ਸਰਪੰਚਾ, ਤੂੰ ਚੱਲ ਮੇਰੇ ਨਾਲ, ਆਪਾਂ ਮੰਤਰੀ ਸਾਹਿਬ ਕੋਲ ਚੱਲੀਏ। ਮੇਰੀ ਧੀ ਦਾ ਘਰ ਵੱਸਣ ਤੋਂ ਪਹਿਲਾਂ ਉੱਜੜ ਜਾਊ, ਮੇਰੀ ਪਿੰਡ 'ਚ ਕੀ ਰਹਿ ਜੂ। ਨਾਲੇ ਤੁਹਾਡੇ ਹੁੰਦਿਆਂ ਇਹ ਸਭ ਕੋਈ ਕਿਵੇਂ ਕਰ ਜੂ ਭਲਾ? ਮੇਰੀ ਤਾਂ ਇੱਜ਼ਤ ਹੁਣ ਤੁਹਾਡੇ ਹੱਥ ਹੈ। ਮੈਂ ਅਜੇ ਤੱਕ ਸੋਡਾ ਹਰ ਬੋਲ ਪੁਗਾਇਆ। ਗੱਜਣ ਸਿਉਂ ਮਜਬੂਰ ਬਾਬਲਾ ਬਣ ਗਲ 'ਚ ਪਾਏ ਪਰਨੇ ਨੂੰ ਸਰਪੰਚ ਮੂਹਰੇ ਫੈਲਾ ਕੇ ਭੁੱਬਾਂ ਮਾਰ ਰਿਹਾ ਸੀ। ਸਰਪੰਚ ਅਖ਼ਬਾਰ ਨੂੰ ਬੰਦ ਕਰਕੇ ਕਹਿਣ ਲੱਗਾ, ਵੇਖ ਗੱਜਣਾ, ਹੁਣ ਨੇ ਵੋਟਾਂ ਦੇ ਦਿਨ ਤੇ ਮੰਤਰੀ ਸਾਹਿਬ ਕੋਲ ਸਮਾਂ ਘੱਟ ਹੀ ਹੁੰਦਾ ਹੈ। ਅੱਜ ਆਪਣੇ ਪਿੰਡ ਦੀ ਬਾਹਰਲੀ ਢਾਣੀ ਦੇ ਕੁਝ ਕੁ ਘਰਾਂ 'ਚ ਵਿਰੋਧੀ ਪਾਰਟੀ ਦੇ 20 ਪਰਿਵਾਰ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਅਸੀਂ ਪਹਿਲਾਂ ਉੱਧਰ ਜਾਣਾ, ਤੇਰਾ ਮਸਲਾ ਆ ਕੇ ਵੇਖਦੇ ਹਾਂ। ਤੂੰ ਕੇਰਾਂ ਟਿਕਾ ਕਰ ਜਾ ਕੇ। ਕੱਢਵੀਂ ਜੁੱਤੀ ਨੂੰ ਪੈਰੀਂ ਪਾਉਂਦਾ ਸਰਪੰਚ ਫੋਨ ਕੰਨ ਨਾਲ ਲਾ ਕੇ, ਹਾਂਜੀ ਹਾਂਜੀ ਮੰਤਰੀ ਸਾਹਿਬ, 100 ਸਰੋਪਿਆਂ ਦਾ ਇੰਤਜ਼ਾਮ ਮੈਂ ਕਰ ਲਿਆ, ਬੱਸ ਗੱਡੀ 'ਚ ਰਖਵਾ ਕੇ ਮੈਂ ਹੁਣੇ ਪਹੁੰਚਿਆ। ਨੌਕਰ ਨੂੰ ਗੱਜਣ ਦੇ ਚਾਹ ਪਾਣੀ ਪਿਆਉਣ ਲਈ ਕਹਿ ਕੇ ਸਰਪੰਚ ਚਲਾ ਗਿਆ। ਗੱਜਣ ਨੂੰ ਆਪਣਾ ਆਪ ਹੱਡਾਂ ਰੋੜੀ 'ਚ ਪਈ ਕਰੰਗ ਦੀ ਤਰ੍ਹਾਂ ਲੱਗ ਰਿਹਾ ਸੀ, ਜਿਹਨੂੰ ਗਿਰਝਾਂ ਨੇ ਨੋਚ ਕੇ ਛੱਡ ਦਿੱਤਾ ਹੋਵੇ। ਹੰਝੂਆਂ ਦਾ ਵਹਿਣ ਹੋਰ ਤੇਜ਼ ਹੋ ਗਿਆ। ਸੋਚਾਂ ਵਿੱਚ ਡੁੱਬਿਆ ਗੱਜਣ ਕਾਲਜੇ 'ਤੇ ਹੱਥ ਧਰ ਰੱਬ ਨੂੰ ਸ਼ਿਕਾਇਤ ਕਰਦਾ ਜਾ ਰਿਹਾ ਸੀ, ਰੱਬਾ, ਮੇਰੇ ਪਰਿਵਾਰ ਨੂੰ ਟੁੱਟਦਾ ਛੱਡ ਕੇ ਇਹ ਕਿਹੜੇ ਪਰਿਵਾਰ ਜੋੜਨ ਚੱਲੇ ਨੇ? ਕੀ ਫ਼ਰਕ ਐ ਮੇਰੇ ਪਰਿਵਾਰ 'ਚ ਤੇ ਉਹਨਾਂ 'ਚ? ਕਿਸ ਕਸਵੱਟੀ 'ਤੇ ਫ਼ਰਕ ਪਾ ਗਿਆ ਸਰਪੰਚ? ਮੇਰੇ ਪਰਨੇ ਦੇ ਅਰਮਾਨਾਂ ਨੂੰ ਸਰੋਪੇ ਦਾ ਨਾਗ ਨਿਗਲ ਗਿਆ। ਗੱਜਣ ਨੂੰ ਆਪਣੇ ਬਾਪੂ ਦੇ ਕਹੇ ਬੋਲ ਯਾਦ ਆ ਰਹੇ ਸਨ, ਕਿਉਂ ਇਹਨਾਂ ਪਿੱਛੇ ਜੋੜੇ ਤੁੜਵਾਏ ਨੇ? ਇਹ ਲੀਡਰ ਕਿਸੇ ਦੇ ਮਿੱਤ ਨਹੀਂ ਹੁੰਦੇ। ਇਸ ਸੌੜੀ ਰਾਜਨੀਤੀ ਤੇ ਦਾਜ ਦੇ ਝੱਖੜ ਨੇ ਅੱਜ ਗੱਜਣ ਦੇ ਪਰਿਵਾਰ ਦੀ ਬਲੀ ਲੈ ਲਈ। ਉਹ ਪਰਨਾ ਝਾੜਦਾ ਘਰ ਵੱਲ ਹੋ ਪਿਆ ਤੇ ਪਿੰਡ ਦੀ ਢਾਣੀ 'ਚੋਂ ਸਰਪੰਚ ਦਾ ਭਾਸ਼ਣ ਗੱਜਣ ਦੇ ਕੰਨ ਭਾਰੇ ਕਰ ਰਿਹਾ ਸੀ। ਇਹ ਪਿੰਡ ਨਹੀਂ, ਮੇਰਾ ਪਰਿਵਾਰ ਹੈ। ਤੁਹਾਡੇ ਧੀ ਪੁੱਤ ਮੇਰੇ ਧੀ ਪੁੱਤ ਨੇ। ਮੈਂ ਹਰ ਦੁੱਖ ਸੁੱਖ 'ਚ ਹਰ ਸਮੇਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਰਕਾਰ ਵੱਲੋਂ ਸਾਡੀਆਂ ਧੀਆਂ ਦੇ ਵਿਆਹ 'ਤੇ ਦਿੱਤੀ ਜਾਣ ਵਾਲੀ ਸ਼ਗਨ ਸਕੀਮ ਨੂੰ ਦੁੱਗਣਾ ਕਰ ਦਿੱਤਾ ਗਿਆ। ਮੰਤਰੀ ਸਾਹਿਬ ਜਿੰਦਾਬਾਦ, ਜਿੰਦਾਬਾਦ। ਗੱਜਣ ਘਰ ਗਿਆ ਤਾਂ ਬਰਾਤ ਵਾਪਸ ਜਾ ਚੁੱਕੀ ਸੀ। ਵਿਹੜੇ 'ਚ ਧੀ ਦੀ ਲਾਸ਼ ਪਈ ਸੀ। ਸ਼ਗਨਾਂ ਦੇ ਗੀਤਾਂ ਦੀ ਥਾਂ ਕੀਰਨੇ ਪੈ ਰਹੇ ਸੀ। ਗੱਜਣ ਦੇ ਜਿਹੜੇ ਮੋਢੇ ਪਰਨੇ ਦਾ ਭਾਰ ਵੀ ਸਹਾਰ ਨਹੀਂ ਸੀ ਰਹੇ, ਉਹਨਾਂ ਮੋਢਿਆਂ 'ਤੇ ਲਾਸ਼ ਕਿਵੇਂ ਸਹਾਰਨਗੇ? ਇਹ ਤਾਂ ਉਸ ਨੂੰ ਹੀ ਪਤਾ ਸੀ। ਗੱਜਣ ਧੀ ਨੂੰ ਸੀਵਿਆਂ 'ਚ ਵਿਦਾ ਕਰ ਸਿੱਧਾ ਮੋਟਰ ਵੱਲ ਹੋ ਪਿਆ ਤੇ ਪਰਨਾ ਬਾਹਰ ਰੱਖ ਅੰਦਰੋਂ ਕੁੰਡੀ ਬੰਦ ਕਰ ਲਈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਊਗੀ। ਧੰਨਵਾਦ।